2 3। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਹਾਂ ਰਿਆਸਤ ਖਾਨ ਕੋਲ ਜੰਗਲ ਦੇ ਵਿੱਚ ਮਾਲ ਚਰਦਾ ਦੇਖਣ ਲਈ ਤੇ ਕੀ ਕੀ ਫਾਇਦੇ ਆ ਤੁਹਾਨੂੰ ਬਾਈ ਜੀ ਦੱਸਣਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ ਮਨਜਿੰਦਰ?
ਬਸ ਠੀਕ ਠਾਕ ਜੀ, ਵਧੀਆ ਵਧੀਆ। ਤੁਸੀਂ ਦੱਸੋ ਕਿੱਦਾਂ ਜੀ?
ਬਹੁਤ ਵਧੀਆ। ਅੱਜ ਮਾਸ਼ਾਅੱਲਾ Gurdit Goat Farm ਵਾਲਿਆਂ ਦਾ ਬਈ ਧੰਨਵਾਦ ਕਰਦੇ ਆਂ। ਅੱਜ ਮਾਸ਼ਾਅੱਲਾ ਆਪਣੇ ਕੋਲ ਜੰਗਲ 'ਚ ਆਏ। ਜੰਗਲ ਦੇ ਵਿੱਚ ਜਿਹੜਾ ਮਾਲ ਚਰਦਾ ਵਾ ਉਹਦੇ ਬਾਰੇ ਕੁਝ ਜਾਣਕਾਰੀ ਦੇਵਾਂਗੇ। ਬਹੁਤ ਕਸਟਮਰ ਮੈਨੂੰ ਪੁੱਛਦੇ ਰਹਿੰਦੇ ਆ ਜੀ ਜੰਗਲ 'ਚ ਮਾਲ ਕਿਵੇਂ ਚਰਦਾ।
ਠੀਕ ਹੈ ਜੀ।
ਵੈਸੇ ਤਾਂ ਕਈ ਵੀਰ ਬਣਾਉਂਦੇ ਵੀ ਰਹਿੰਦੇ ਆ ਵੀਡੀਓ।
ਹਾਂਜੀ ਹਾਂਜੀ।
ਜੰਗਲ ਦੇ ਵਿੱਚ ਮਾਲ ਜਿਹੜਾ ਚਰਦਾ ਉਹਦਾ ਮਤਲਬ ਇਹ ਹੁੰਦਾ ਕਿ ਬਾਹਰ, ਜਿਹਨੂੰ ਕਹਿੰਦੇ ਗਰੇਜ਼ਿੰਗ, ਬਾਹਰ ਮਾਲ ਚਾਰਨ ਦੇ ਫਾਇਦੇ ਬਹੁਤ ਆ।
ਹਾਂਜੀ। ਠੀਕ ਹੈ ਜੀ।
ਇਹਦੇ ਨਾਲ ਕੀ ਹੁੰਦਾ, ਜਾਨਵਰ ਦੇ ਹੱਡ ਪੈਰ ਖੁੱਲਦੇ ਆ ਔਰ ਇਹ ਜਾਨਵਰ ਐਕਟਿਵ ਤੰਦਰੁਸਤ ਰਹਿੰਦਾ।
ਠੀਕ ਹੈ ਜੀ। ਓਕੇ।
ਮਤਲਬ ਇਹ ਰਹਿੰਦਾ ਵਾ ਕਿ ਜਿਹੜਾ ਮਾਲ ਆ ਬਾਹਰ ਰਹਿੰਦਾ ਵਾ, ਉਹਦੇ ਧੁੱਪ ਵੀ ਪਈ ਹੁੰਦੀ ਆ, ਉਹਨੇ ਛਾਂ ਵੀ ਦੇਖੀ ਹੁੰਦੀ ਆ, ਉਹਨੇ ਮੀਂਹ ਵੀ ਦੇਖਿਆ ਹੁੰਦਾ।
ਹਾਂਜੀ। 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 ਠੀਕ ਹੈ ਜੀ।
ਇੱਕ ਜਾਨਵਰ ਆ ਜਿਹੜਾ ਘਰੇ ਰਹਿੰਦਾ, ਉਹਨੇ ਕੀ ਹੁੰਦਾ, ਘਰੇ ਰਹਿਣ ਨਾਲ ਕੀ ਹੁੰਦਾ, ਉਹ ਹੋ ਜਾਂਦਾ ਅਲਕਸ ਹੋ ਜਾਂਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਕੱਲ ਨੂੰ ਕਿਸੇ ਹੋਰ ਘਰੇ ਚਲਿਆ ਜਾਏ, ਉਹੀ ਫੈਸਿਲਿਟੀ ਉੱਥੇ ਜਾ ਕੇ ਭਾਲਦਾ। ਜਿਹੜਾ ਸੰਤਰੇ ਖਾਂਦਾ ਹੋਇਆ ਉਹ ਸੰਤਰੇ ਭਾਲੂ ਉੱਥੇ ਜਾ ਕੇ।
ਠੀਕ ਹੈ। ਹਾਂਜੀ ਹਾਂਜੀ।
ਗੱਲ ਕਰ, ਜਿਹੜਾ ਕੇਲੇ ਅਗਲੇ ਨੇ ਕੇਲੇ ਖਵਾਏ ਹੋਏ, ਕਿਸੇ ਨੇ ਬਰਫੀ ਖਵਾਈ ਹੋਈ, ਤੁਹਾਡੇ ਘਰੇ ਬੱਕਰੀ ਚਲੀ ਗਈ, ਕੇਲੇ ਬਰਫੀ ਤੁਸੀਂ ਕਿੱਥੋਂ ਖਵਾ ਦੋਗੇ?
ਹਾਂਜੀ।
ਜਿਹੜਾ ਜੰਗਲ 'ਚ ਬਾਹਰ ਮਾਲ ਆ ਜਿਹੜਾ ਚਰਦਾ ਵਾ, ਉਹਦਾ ਕੀ ਆ, ਦਰਖਤਾਂ ਦੇ ਪੱਤੇ ਵਗੈਰਾ, ਜਿਵੇਂ ਥੱਲਿਓਂ ਚਰਦਾ ਘਾਹ ਵਗੈਰਾ, ਯਾਨੀ ਕਿ ਉਹ ਕਿਸੇ ਵੀ ਮੌਸਮ ਵਿੱਚ, ਕਿਸੇ ਵੀ ਜਗ੍ਹਾ ਸਫ਼ਰ ਵਿੱਚ, ਹਰ ਜਗ੍ਹਾ ਝੇਲ ਕੇ ਯਾਨੀ ਕਿ ਉਹ ਕਾਮਯਾਬ ਰਹਿੰਦਾ, ਜਿਹਨੂੰ ਜੰਗਲ ਦਾ ਮਾਲ ਕਹਿੰਦੇ ਆ।
ਹਾਂਜੀ। ਹਾਂਜੀ। ਹਾਂਜੀ।
ਅੱਜ ਤੁਹਾਨੂੰ ਦਿਖਾਉਣਾ ਮੈਂ, ਚਲੋ ਆ ਜਾਓ।
ਹਾਂਜੀ ਹਾਂਜੀ, ਦਿਖਾਓ ਜੀ।
ਜੰਗਲ ਦੇ ਵਿੱਚ ਜਿਹੜਾ ਮਾਲ ਚਰਦਾ ਵਾ,
ਹਾਂਜੀ।
ਇਹ ਕੀ ਹੁੰਦਾ, ਇਹਦਾ ਕੀ ਫਾਇਦੇ ਆ, ਤੁਹਾਨੂੰ ਮੈਂ ਦੱਸਦਾ ਮਨਜਿੰਦਰ ਬਾਈ ਜੀ।
ਦੱਸੋ ਜੀ ਕੀ ਫਾਇਦੇ ਆ ਜੀ ਇਹਦੇ?
ਤੁਹਾਡੇ ਚੈਨਲ ਦੇ ਜ਼ਰੀਏ ਮੈਂ ਇਹ ਚੀਜ਼ ਦਾ ਚਾਨਣਾ ਪਾਉਣਾ ਚਾਹੁੰਦਾ।
ਹਾਂਜੀ।
ਜਿਹੜਾ ਜੰਗਲ ਦੇ ਵਿੱਚ ਮਾਲ ਚਰਦਾ ਵਾ ਉਹਦੇ ਤੇ ਅੱਡ ਹੀ ਸ਼ਾਈਨਿੰਗ ਹੁੰਦੀ ਆ। ਬੱਕਰਾ ਲਿਆਓ, ਆ ਬੱਕਰਾ ਲਿਆਓ, ਤੁਹਾਨੂੰ ਦਿਖਾਉਣਾ। ਜਿਹੜਾ ਆਹ ਬੱਕਰਾ ਦੇਖੋ, ਇਹ ਤੇ ਸ਼ਾਈਨਿੰਗ ਦੇਖੋ ਕਿੰਨੀ ਆ। ਇਹ ਹਜੇ 40-45 ਕਿਲੋ ਇਹਦਾ ਬੋਡੀ weight ਆ, 45 ਕਿਲੋ।
ਹਾਂਜੀ।
ਹਜੇ ਖੀਰਾ ਇਹ, ਹਜੇ ਦੋਂਦ ਸਿਰਫ ਇਹਨੇ ਇੱਕ ਦੰਦ ਹੀ ਪੱਟਿਆ ਜੀ, ਇੱਕ ਦੰਦ।
ਅੱਛਾ।
ਆ ਦੇਖੋ, ਆਜੋ ਦਿਖਾਉਣਾ ਜੀ। ਦੇਖੋ ਮੈਂ ਖੁੱਲੀ ਜਾਣਕਾਰੀ ਦਿੰਦਾ ਹੁੰਨਾ, ਸਿਰਫ ਇੱਕ ਦੰਦ ਕੱਢਿਆ ਨੇ ਹਜੇ, ਇਹਨੂੰ ਹਜੇ ਆਪਾਂ ਦੋਂਦਾ ਨਹੀਂ ਕਹਿ ਸਕਦੇ। 45 ਕਿਲੋ ਦਾ ਬੱਚਾ ਵਾ ਜਿਹੜਾ ਹਜੇ ਸਾਡੇ ਕੋਲ ਆਇਆ ਹੀ ਆ।
ਠੀਕ ਹੈ।
ਜੰਗਲ ਦੇ ਵਿੱਚ ਆ ਕੇ ਇਹਨੇ ਦੇਖੋ ਕਿੰਨੀ ਲੰਬਾਈ ਦੇਖੋ, ਕੰਨਾਂ ਦੀ ਲੈਂਥ ਦੇਖੋ, ਔਰ ਸ਼ਾਈਨਿੰਗ ਜਿਹੜੀ ਆਉਂਦੀ ਆ ਉਹ ਬਾਹਰ ਮਾਲ ਚਾਰ ਕੇ ਆਉਂਦੀ ਆ।
ਹਾਂਜੀ।
ਜੇ ਅਗਰ ਆਪਾਂ ਉਹਨੂੰ ਸਟਾਲ ਫੀਡ ਤੇ ਆਪਾਂ ਕਰਦੇ ਆ, ਉਹਨਾਂ ਉਹ ਨਹੀਂ ਹੁੰਦਾ, ਇੱਕ ਤਾਂ ਉਹਤੇ ਖਰਚਾ ਵੱਧ ਹੁੰਦਾ, ਦੂਸਰੀ ਗੱਲ ਆ ਉਹਦੇ ਉਨੀ ਸ਼ਾਈਨਿੰਗ ਨਹੀਂ ਆਉਂਦੀ।
ਠੀਕ ਹੈ ਜੀ।
ਆਪਣੇ ਪੰਜਾਬ ਦੇ ਵਿੱਚ ਜਿਹੜੀ ਚਰਾਂਦ ਬਹੁਤ ਆ, ਇਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਹੈ ਜੀ। ਹਾਂਜੀ ਹਾਂਜੀ।
ਜੰਗਲ ਦੇ ਵਿੱਚ ਜਿਹੜਾ ਮਾਲ ਹੁੰਦਾ ਗਾਂਹ ਵਾਲੇ ਬੰਦੇ ਵਾਸਤੇ ਫਿੱਟ ਰਹਿ ਜਾਂਦਾ।
ਓਕੇ।
ਅਸੀਂ ਜੇ ਇੱਕ ਬੰਦਾ ਕਣਕ ਪਾਉਂਦਾ ਹੋਊਗਾ, ਛੋਲੇ ਪਾਉਂਦਾ ਹੋਊਗਾ, ਗਾਂਹ ਵਾਲੇ ਬੰਦੇ ਨੂੰ ਜਾਨਵਰ ਆਪਾਂ ਵੇਚਤਾ, ਕਣਕ ਛੋਲੇ ਪਾਉਣ ਦੀ ਵੀ ਜਿਹਦੇ ਕੋਲ ਨਹੀਂ ਗੁੰਜਾਇਸ਼ ਹੈਗੀ ਉਹ ਬਾਅਦ ਦੇ ਵਿੱਚ ਨਹੀਂ ਪਾ ਸਕਦਾ।
ਹਾਂਜੀ।
ਅਸੀਂ ਆਪਦੇ ਜਾਨਵਰ ਨੂੰ ਦਾਣਾ ਨਹੀਂ ਦਿੰਦੇ, ਇਹੋ ਜਿਹੀ ਗੱਲ ਨਹੀਂ।
ਹਾਂਜੀ।
ਕਿਸੇ ਵੀ ਬੰਦੇ ਕੋਲੋਂ ਚਲਿਆ ਜਾਊਗਾ ਜਾਨਵਰ, ਉਹ ਫਿੱਟ ਰਹੂਗਾ।
ਆਇਓ ਤੁਹਾਨੂੰ ਦਿਖਾਉਣਾ ਜੀ, ਆਪਣੇ ਜਾਨਵਰ ਦਿਖਾਉਣਾ ਮੈਂ।
ਠੀਕ ਹੈ, ਦਿਖਾਓ ਜੀ।
ਇਹਦੇ ਵਿੱਚ ਜਾਨਵਰ ਇਹੋ ਜਿਹੇ ਵੀ ਹੈਗੇ, ਜੇ ਕਿਸੇ ਨੇ ਆਪਣੇ ਕੋਲ ਜਾਨਵਰ ਲੈਣੇ ਵੀ ਆ।
ਹਾਂਜੀ ਹਾਂਜੀ
ਦੇਖੋ ਆਪਣੇ ਕੋਲ ਫਾਰਮ ਦੇ ਵਿੱਚ ਵਿਜ਼ਿਟ ਨੰਬਰ ਤਾਂ ਤੁਸੀਂ ਫਿਰ ਵੀ ਲਿਖ ਦੋਗੇ, ਇੱਕ ਵਾਰੀ ਫੇਰ ਬੋਲ ਦੇਣਾ ਮੈਂ, 9592001533, 9592001533, 9592001533।
ਹਾਂਜੀ, ਦੁਬਾਰੇ ਫੇਰ ਬੋਲ ਦਿਓ ਜੀ। ਬਾਕੀ ਆਪਾਂ ਸਕਰੀਨ 'ਤੇ ਨੰਬਰ ਲਾ ਵੀ ਦੇਵਾਂਗੇ। ਹਾਂਜੀ,
ਮਤਲਬ ਇਹ ਆ, ਔਰ ਫੋਨ ਕਰਨ ਦਾ ਸਮਾਂ ਵੀ ਬਾਈ ਜੀ, ਕਈ ਬੰਦੇ ਕਹਿਣਗੇ ਜੀ ਫੋਨ ਮੰਡੀ ਦੇ ਵਿੱਚ ਹੋਵਾਂਗੇ ਤਾਂ ਨਹੀਂ ਚੱਕਾਂਗੇ ਫੋਨ ਜੀ।
ਠੀਕ ਹੈ ਜੀ,
ਸਵੇਰ 10 ਵਜੇ ਤੋਂ ਬਾਅਦ ਰਮਜ਼ਾਨ ਦਾ ਮਹੀਨਾ ਚੱਲ ਰਿਹਾ, ਔਰ ਰਾਤ ਨੂੰ 10 ਵਜੇ ਤੋਂ ਬਾਅਦ ਜਦੋਂ ਮਰਜ਼ੀ ਫੋਨ ਲਾਓ, ਆਰਡਰ ਲਾਉਣਾ, ਠੀਕ ਆ।
ਠੀਕ ਹੈ ਜੀ,
ਹੁਣ ਜਿਹਨੇ ਬੱਕਰੀਆਂ ਨਵੀਆਂ ਲੈਣੀਆਂ ਆਪਣੇ ਫਾਰਮ ਦੇ ਵਿੱਚ ਵਿਜ਼ਿਟ ਪਹਿਲਾਂ ਆ ਕੇ ਸਮਝੋ। ਦੇਖੋ ਬਾਈ, ਮੈਂ ਹਰੇਕ ਵੀਡੀਓ ਦੇ ਵਿੱਚ ਇਹ ਕਹਿਣਾ ਕਿ ਮਾਲ ਲੈਣ ਤੋਂ ਪਹਿਲਾਂ ਆ ਕੇ ਸਮਝੋ ਵੀ ਮਾਲ ਆਪਾਂ ਨੂੰ ਕਿਹੋ ਜਿਹਾ ਲੈਣਾ ਚਾਹੀਦਾ। ਇੱਕ ਵਾਰੀ ਸਾਡੇ ਫਾਰਮ ਤੇ ਆ ਕੇ ਵਿਜ਼ਿਟ ਜ਼ਰੂਰ ਕਰੋ। ਆਹ ਦਿਖਾਉਣਾ ਤੁਹਾਨੂੰ, ਅੱਜ ਮੈਂ ਆਹ ਬੱਕਰੀਆਂ ਵਾ ਆਪਣੇ ਕੋਲ, ਆਹ ਦੇਖੋ ਫੇਸ ਪੰਚ, ਇਹਨੂੰ ਕਹਿੰਦੇ ਆ ਆਪਣੇ ਪਿਓਰ ਅੰਮ੍ਰਿਤਸਰੀ ਬੀਟਲ। ਦੇਖੋ ਬੂਰ ਕੰਨੀ, ਨੱਕ ਨਕੋੜਾ ਦੇਖੋ
ਠੀਕ ਹੈ ਜੀ।
ਇਹਨੂੰ, ਇਹ ਬਲੱਡ ਲਾਈਨ ਦੀਆਂ ਪੱਠਾਂ। ਇਹ ਦੁੱਧ ਨੂੰ ਪਹਿਲੇ ਸੂਏ 2.5-2.5 ਲੀਟਰ ਦੁੱਧ।
ਅੱਛਾ, ਇਹ ਕਹਿ ਦੰਦਾ ਜੀ ਇਹ?
ਇਹ ਹੈਗੀ 6 ਦੰਦ ਜੀ। ਆਹ ਤੁਹਾਨੂੰ ਦਿਖਾਉਣਾ ਤੇ ਤੁਹਾਨੂੰ ਥਣ ਦਿਖਾਉਣਾ ਮੈਂ ਬੱਚੀ, ਇੱਧਰ ਆ ਖੋਲ।
ਠੀਕ ਹੈ ਜੀ।
ਆਹ ਦੇਖੋ ਜੀ ਥਣ ਦੇਖੋ ਪੂਰੇ ਜ਼ਬਰਦਸਤ। ਇਹ ਬੱਕਰੀ ਇਹੋ ਜਿਹੀ ਹੁੰਦੀ ਹੈ ਜੀ, ਇਹਦਾ ਤੁਸੀਂ ਦੁੱਧ ਕੱਢਣਾ ਸ਼ੁਰੂ ਕਰ ਦਿਓ, ਫੌਰਨ ਗਾਲੀ ਕਰਨੀ ਸ਼ੁਰੂ ਕਰ ਦੂਗੀ, ਯਾਨੀ ਦੁੱਧ ਲਾਉਣਾ ਸ਼ੁਰੂ ਕਰ ਦੂਗੀ।
ਹਾਂਜੀ, ਠੀਕ ਹੈ ਜੀ।
ਇਹ ਨਹੀਂ ਹੈ ਕਿ ਤੁਸੀਂ ਇੱਕ ਬੱਕਰੀ ਲੱਤ ਫੜੋਗੇ ਔਰ ਲੱਤ ਫੜ ਕੇ ਉਹਨੂੰ, ਇੱਕ ਬੰਦੇ ਦੀਆਂ ਲੱਤਾਂ ਫੜੀਆਂ ਹੋਈਆਂ, ਇੱਕ ਬੰਦਾ ਚੋਣ ਲੱਗਿਆ ਆ, ਜੇ ਮਾੜੀ ਜਿਹੀ ਅਣਗਹਿਲੀ ਹੋ ਗਈ, ਉਹ ਮਾਰਿਆ ਜੱਗ 'ਚ ਲੱਤ ਮਾਰੀ, ਦੁੱਧ ਸਾਰਾ ਡੁੱਲ ਗਿਆ।
ਹੂੰ, ਹਾਂਜੀ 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 ਹਾਂਜੀ।
ਇਹ ਤਾਂ ਜੱਗ ਦੇ ਕੋਲ ਆਪ ਚੱਲ ਕੇ ਆਉਣੀ ਆ।
ਅੱਛਾ ਜੀ,
ਹਾਂਜੀ, ਇਹੋ ਜਿਹੀਆਂ ਬੱਕਰੀਆਂ ਇਹਨਾਂ ਨੂੰ ਬਲੱਡ ਲਾਈਨ ਦਾ ਮਾਲ ਇਹਨੂੰ ਕਹਿੰਦੇ ਆ।
ਕਿਆ ਬਾਤ ਆ ਜੀ।
ਜਿਹੜੀ ਕਹਿੰਦੀ ਆ ਬੱਕਰੀ, ਇਹਨੂੰ ਮਿੱਠੀ ਬੱਕਰੀ ਜਿਹਨੂੰ ਕਹਿੰਦੇ ਆ। ਇਹ ਵੀ ਪਰਖ ਹੁੰਦੀ ਆ ਕਈਆਂ ਬੰਦਿਆਂ ਨੂੰ, ਪਤਲੀ ਚਮੜੀ ਵਾਲੀ। ਹੋਰ ਦਿਖਾਉਣਾ ਤੁਹਾਨੂੰ ਬੱਕਰੀਆਂ, ਇਹ ਕਾਲੇ ਰੰਗ 'ਚ ਬੱਕਰੀਆਂ, ਜਿਹਨੇ ਬੰਦੇ ਨੇ ਨਵਾਂ ਕੰਮ ਕਰਨਾ।
ਹਾਂਜੀ
ਇੱਕ ਆਪਣੀ ਵੀਡੀਓ ਪਹਿਲਾਂ ਵੀ ਅਪਲੋਡ ਹੋਈ ਆ, ਉਹਦੇ ਵਿੱਚ ਵੀ ਇਹੀ ਚੀਜ਼ਾਂ ਦੱਸੀਆਂ।
ਹਾਂਜੀ ਹਾਂਜੀ,
ਆੜੀ ਤੂੰ ਲੈ ਕੇ ਛੱਡ ਦੇ ਭਰਾ। ਆਹ ਦੇਖੋ ਜੀ, ਆਹ ਬੱਕਰੀ ਆ, ਇਹ ਵੀ 6 ਦੰਦ ਆ। ਦੇਖੋ ਜੀ, ਮਾੜਾ ਦਿਖਾਓ, ਦੇਖੋ ਨਵੇਂ ਹਾਣ 'ਚ ਆ, ਇਹਦੇ ਮਗਰ ਵੀ ਬੱਚਾ ਵਾ।
ਠੀਕ ਹੈ ਜੀ।
ਇਹ ਵੀ ਪੂਰੀ ਯਾਨੀ ਕਿ ਬਲੱਡ ਲਾਈਨ।
ਅੱਛਾ, ਇਹਦੇ ਮਗਰ ਬੱਚਾ ਜੀ?
ਹਾਂਜੀ ਹਾਂਜੀ, ਇਹਦੇ ਮਗਰ ਬੱਚਾ, ਪਹਿਲੇ ਸੂਏ ਜੀ ਇਹ।
ਠੀਕ ਹੈ ਜੀ,
ਜਿਹਨੇ ਬੱਚੇ ਬੁੱਚੇ ਗਾਂਹ ਲੈਣ ਵਾਸਤੇ ਜਾਂ ਕਿਸੇ ਨੇ ਗਾਂਹ ਬਲੱਡ ਲਾਈਨ ਦਾ ਮਾਲ ਲੈਣਾ ਹੋਵੇ, ਆਪਣੇ ਕੋਲ ਆ ਸਕਦਾ। ਬਾਕੀ ਜਿਹੜੀ ਮੇਨ ਜਾਣਕਾਰੀ ਆ, ਆਪਾਂ ਉਸੇ ਟੌਪਿਕ ਤੇ ਹੁੰਦੇ, ਜਿਹੜਾ ਜੰਗਲ ਦਾ ਮਾਲ।
ਠੀਕ ਹੈ। ਹਾਂਜੀ ਹਾਂਜੀ,
ਜਿਹੜਾ ਜੰਗਲ ਦਾ ਮਾਲ ਆ, ਤੁਸੀਂ ਆਪ ਦੇਖ ਸਕਦੇ ਹੋ ਕਿਵੇਂ ਪਸ਼ੂ ਖਾਂਦੇ ਆ। ਇੱਧਰ ਮਾਰਿਓ ਮਾੜਾ ਵੀਡੀਓ ਜੀ। ਇਹ ਜਿਹੜਾ ਜੰਗਲ ਦਾ ਮਾਲ ਹੁੰਦਾ ਵਾ, ਇਹਦੇ ਵਿੱਚ ਹਾਈਟ ਵੀ ਵੱਧ ਛੱਡਦਾ, weight ਵੀ ਵੱਧ ਛੱਡਦਾ, ਹੱਡ ਪੈਰ ਵੀ ਡਬਲ ਹੱਡੀ ਕਰਦਾ ਵਾ।
ਠੀਕ ਹੈ ਜੀ,
ਔਰ ਕੀ ਕਹਿੰਦੇ ਆ, ਇਹ ਜਿਹੜਾ ਜਾਨਵਰ ਹੁੰਦਾ ਵਾ, ਦੁੱਧ ਵੀ ਵਧੀਆ ਬਣਾਉਂਦਾ।
ਠੀਕ ਹੈ,
ਚੱਲਣ ਫਿਰਨ ਨਾਲ ਬੱਕਰੀ ਦੇ ਜਿਹੜੇ ਚੱਡੇ ਦੀਆਂ ਨਾੜਾਂ ਉਹ ਖੁੱਲਦੀਆਂ ਰਹਿੰਦੀਆਂ। ਕਈ ਬੰਦੇ ਕਹਿਣਗੇ ਸਾਡੇ ਘਰੇ ਬੱਕਰੀ ਲੈ ਗਏ ਜੀ, ਉਹਨੇ ਦੁੱਧ ਨਹੀਂ ਦਿੱਤਾ।
ਠੀਕ ਹੈ। ਹਾਂਜੀ ਹਾਂਜੀ,
ਇਹ ਨਹੀਂ ਹੋਇਆ, ਜਿਹੜੀ ਬਾਹਰ ਵਾਲੀ ਜੰਗਲ ਵਾਲੀ ਬੱਕਰੀ ਆ, ਉਹ ਜੰਗਲ 'ਚ ਜਾ ਕੇ ਦੁੱਧ ਦਊਗੀ, ਘਰੇ ਜਾ ਕੇ ਉਹ ਬੱਕਰੀ ਨਹੀਂ ਦੁੱਧ ਦਊਗੀ।
ਠੀਕ ਹੈ ਜੀ।
ਜਿਹੜਾ 3 ਕਿਲੋ ਲੀਟਰ ਦੁੱਧ ਦਿੰਦੀ ਹੋਊਗੀ, ਉਹ ਜਾ ਕੇ 1.5 ਲੀਟਰ ਹੀ ਕਰ ਜੂਗੀ।
ਹਾਂਜੀ ਹਾਂਜੀ, ਠੀਕ ਹੈ ਜੀ।
ਬੰਦਾ ਸ਼ਿਕਾਇਤ ਨਾ ਕਰੇ। ਜਿਹੜੀ ਜੰਗਲ ਦੀ ਬੱਕਰੀ ਆ, ਉਹਨੂੰ ਥੋੜੇ ਥੋੜੇ 1.5-2 ਮਹੀਨੇ ਸੈੱਟ ਹੋਣ ਨੂੰ ਲੱਗ ਜਾਂਦੇ ਆ।
ਹਾਂਜੀ
ਪਰ ਬੱਕਰੀ ਜਿਹੜੀ ਹੋਊਗੀ, ਦੇਖੋ ਇਹਨਾਂ ਤੇ ਧੁੱਪ ਵੀ ਪੈਂਦੀ ਆ, ਇਹਨਾਂ ਤੇ ਛਾਂ ਵੀ ਆ, ਇਹਨਾਂ ਤੇ ਮੀਂਹ ਵੀ ਪੈਂਦਾ।
ਹਾਂਜੀ,
ਇਹ ਹਰ ਮੌਸਮ ਦੇ ਵਿੱਚ ਤੁਸੀਂ ਮਾੜਾ ਜਿਹਾ ਕੈਮਰਾ ਮਾਰ ਕੇ ਦਿਖਾਓ, ਬੱਕਰੀਆਂ ਦੇਖੋ ਕਿਵੇਂ ਕਿੱਕਰ ਦੇ ਜਿਹੜਾ ਪੇੜ ਆ ਉਹਨੂੰ ਕਿਵੇਂ ਲੱਗੀਆਂ ਹੋਈਆਂ।
ਅੱਜ ਤੁਹਾਡੇ ਚੈਨਲ ਦੇ ਜ਼ਰੀਏ, Gurdit Goat Farm ਦੇ ਜ਼ਰੀਏ ਮੈਂ ਇਹ ਕਲੀਅਰ ਕਰਨਾ ਚਾਹੁੰਦਾ ਵੀ ਇਹ ਜੰਗਲ ਦਾ ਮਾਲ ਇਹਨੂੰ ਕਹਿੰਦੇ ਆ।
ਠੀਕ ਆ ਜੀ।
ਬਹੁਤ ਬੰਦਿਆਂ ਦੇ ਕਮੈਂਟ ਆਉਂਦੇ ਆ ਕਿ ਜੰਗਲ ਦਾ ਮਾਲ ਕਿਹੜਾ ਹੁੰਦਾ ਜੀ।
ਹਾਂਜੀ ਹਾਂਜੀ।
ਇਹ ਸਾਰਾ ਦੇਖੋ, ਸ਼ਾਈਨਿੰਗ ਦੇਖੋ ਮਾਲ ਦੇ ਉੱਤੇ, ਘੱਟੋ ਘੱਟ ਆਪਣੇ 50-55 ਪਸ਼ੂ ਆ, ਇਹ ਗਰੇਜ਼ਿੰਗ ਕਰਦੇ ਆ ਬਾਹਰ।
ਠੀਕ ਆ ਜੀ।
ਥੋੜਾ ਬਹੁਤਾ ਜਿਹੜੀਆਂ ਦੁੱਧ ਵਾਲੀਆਂ ਬੱਕਰੀਆਂ, ਉਹਨਾਂ ਨੂੰ ਮਾੜਾ ਮੋਟਾ ਦਾਣਾ ਦੇਈਦਾ।
ਹਾਂਜੀ ਹਾਂਜੀ।
ਐਵੇਂ ਤੁਹਾਨੂੰ ਕਿਉਂ ਕਹੀਏ, ਬਾਕੀ ਕਿਸੇ ਪਸ਼ੂ ਨੂੰ ਅਸੀਂ ਦਾਣਾ ਨਹੀਂ ਦਿੰਦੇ।
ਠੀਕ ਆ ਜੀ।
ਬਾਹਰ ਹੀ ਮਾਲ ਚਰਦਾ ਔਰ ਲੀਵਰ ਟੌਨਿਕ ਜ਼ਰੂਰ ਦਿੰਦੇ ਆ।
ਠੀਕ ਆ ਜੀ।
ਬਰੋਟੋਨ ਵਗੈਰਾ, ਗਰੋ ਪਲੱਸ ਔਰ ਬੈਰੀ ਜਿਹੜੀ ਆਪਣੀ ਬੈਰੀ ਬੈਕ ਦੀ ਆਉਂਦੀ ਹੈ ਬਰੋਟੋਨ ਬੈਰੀ ਬੈਕ ਦੀ, ਔਰ ਆਪਣੇ ਕੀ ਹੁੰਦੇ ਆ ਵਿਮਰਲ ਵਿੱਚ ਪਾ ਕੇ ਦੁੱਧ ਵਾਸਤੇ ਇਹ ਜਿਹੇ ਟੌਨਿਕ ਦੇਣੇ ਚਾਹੀਦੇ ਆ। ਹੋਰ ਦਿਖਾਉਣਾ ਤੁਹਾਨੂੰ ਮਾਲ ਜੀ, ਆਹ ਦੇਖੋ, ਜੇ ਕਿਸੇ ਨੇ ਬਰੀਡਿੰਗ ਵਾਸਤੇ ਬੱਚਾ ਲੈਣਾ ਹੋਵੇ, ਆਹ ਦੇਖੋ ਜੀ, ਘੱਟੋ ਘੱਟ ਕੰਨਾਂ ਦੀ ਲੈਂਥ ਹੋ ਗਈ ਇਹਦੀ 16-17, ਦੇਖੋ।
ਠੀਕ ਆ ਜੀ।
ਦੇਖੋ, ਬਰੀਡਿੰਗ ਵਾਸਤੇ ਕਿਸੇ ਨੇ ਬੱਕਰੀ ਲੈਣੀ ਹੈ ਗੱਭਣ।
ਇਹ ਕੈ ਦੰਦ ਆ ਜੀ ਇਹ?
ਇਹਦਾ ਜੀ ਖੀਰਾ, 10 ਮਹੀਨਿਆਂ ਦਾ ਬੱਚਾ ਜੀ ਹਜੇ।
ਓਕੇ ਜੀ।
ਮੈਂ ਤੁਹਾਨੂੰ ਇਹ ਚੀਜ਼ ਤਾਂ ਮੈਂ ਖੁੱਲ੍ਹ ਕੇ ਦੱਸਦਾ, ਜਿਹੜਾ ਜੰਗਲ ਦਾ ਮਾਲ ਹੁੰਦਾ ਉਹਦੇ ਵਿੱਚ ਇਹੀ ਫਰਕ ਹੁੰਦਾ ਵੀ ਉਹਦੀ ਹਾਈਟ ਵੀ ਵੱਧ ਹੁੰਦੀ ਹੈ, weight ਵੀ ਵੱਧ ਹੁੰਦਾ, ਸ਼ਾਈਨਿੰਗ ਵੀ ਵੱਧ ਹੁੰਦੀ ਆ। ਜਿਹੜਾ ਬਾਹਰ ਮਾਲ ਚਰਦਾ ਵਾ, ਜਿਹਨੂੰ ਕਹਿੰਦੇ ਗਰੇਜ਼ਿੰਗ ਕਹਿੰਦੇ ਆ।
ਠੀਕ ਹੈ।
ਜੰਗਲ ਦਾ ਮਾਲ ਦੇਖੋ ਤੁਸੀਂ, ਸ਼ਾਈਨਿੰਗ ਦੇਖੋ, ਝਾਲਰ ਝੂਲਰ ਦੇਖੋ। ਅਗਰ ਕਿਸੇ ਨੇ ਇਹ ਵੀ ਬੱਚਾ ਲੈਣਾ, ਆਪਾਂ ਅਗਲੇ ਨੂੰ ਦੇ ਦਾਂਗੇ।
ਠੀਕ ਹੈ ਜੀ।
ਹਾਂ, ਰੇਟ ਬਾਰੇ ਰੇਟ ਕੋਈ ਨਾ ਜੀ, ਫਿਰ ਵੀ ਤੁਹਾਡੇ ਚੈਨਲ ਦੇ ਜ਼ਰੀਏ ਮੈਂ ਇੱਕ ਇਹ ਗੱਲ ਕਹਿਣਾ, ਕੋਈ ਨਾ ਰੇਟ ਦੱਸ ਦਿੰਦਾ ਤੁਹਾਨੂੰ।
ਕੀ ਰੇਟ ਆ ਜੀ?
ਇਹ ਬੱਚਾ ਆਪਾਂ 20,000 ਦਾ ਦੇ ਦਾਂਗੇ, ਇਹੋ ਜਿਹਾ ਬੱਚਾ 25-30 ਹਜ਼ਾਰ ਤੋਂ ਘੱਟ ਨਹੀਂ ਮਿਲਦਾ ਜੀ।
ਠੀਕ ਹੈ ਜੀ।
ਜਾਂ ਲੈ ਜਾਵੇ ਆਪਣਾ ਬਰੀਡਿੰਗ ਵਾਸਤੇ, ਅਗਰ ਕਿਸੇ ਨੇ ਲੈ ਕੇ ਜਾਣਾ, ਬਹੁਤ ਵਧੀਆ ਡਬਲ ਹੱਡੀ ਦਾ।
ਠੀਕ ਹੈ ਜੀ।
20,000 ਦਾ ਬੱਚਾ ਦੇ ਦਾਂਗੇ ਆਪਾਂ ਇਹ ਜਿਹਾ। ਛੋਟੇ ਛੋਟੇ ਬੱਚੇ ਵੀ 20,000 ਦੇ ਮਿਲਦੇ ਆ, ਜਿਹੜੇ ਬਲੱਡ ਲਾਈਨ ਦੇ ਹੁੰਦੇ ਆ।
ਹਾਂਜੀ ਹਾਂਜੀ।
ਮੈਂ ਇਹ ਬਲੱਡ ਲਾਈਨ ਦਾ ਬੱਚਾ ਮੈਂ 20,000 ਦਾ ਦੇ ਦੂੰਗਾ ਤੁਹਾਡੇ ਚੈਨਲ ਦੇ ਜ਼ਰੀਏ। ਵੈਸੇ ਮੈਂ ਰੇਟ ਦੱਸਦਾ ਨਹੀਂ, ਕਿਉਂਕਿ ਆਪਾਂ ਐ ਨਹੀਂ ਬੱਕਰੀ ਦੇਈਦੀ ਕਿਸੇ ਨੂੰ ਜੀ।
ਠੀਕ ਹੈ ਜੀ।
ਜਿਹਨੇ ਇੱਕ ਅੱਧੀ ਬੱਕਰੀ ਲੈਣੀ, ਅਗਲੇ ਨੂੰ ਦੇ ਦਿਓ ਜੀ। ਜਿਹਨੇ ਹੁਣ ਵੱਧ ਬੱਕਰੀਆਂ ਲੈਣੀਆਂ, ਮੇਰੇ ਕੋਲ ਉਹ ਬੰਦਾ ਆਵੇ, ਪਹਿਲਾਂ ਸਮਝੇ। ਤੁਹਾਡੇ ਚੈਨਲ ਦੇ ਜ਼ਰੀਏ ਇਹ ਗੱਲ ਕਰਨਾ, ਪਹਿਲਾਂ ਗੱਲ ਆ ਕੇ ਸਮਝੇ, ਇੱਕਦਮ ਬੱਕਰੀ ਮੈਂ ਨਹੀਂ ਦਿੰਦਾ ਕਿਸੇ ਨੂੰ।
ਠੀਕ ਹੈ ਜੀ।
ਆ ਕੇ ਜੀ 10 ਬੱਕਰੀਆਂ ਦੇ ਦਿਓ, ਹੁਣ ਮੇਰੇ ਕੋਲ ਬੰਦੇ ਆਏ ਜੀ, 10 ਬੱਕਰੀਆਂ ਦੇ ਦਿਓ, ਮੈਂ ਕਿਹਾ ਨਹੀਂ ਦੇ ਸਕਦਾ, ਜਿੰਨਾ ਟਾਈਮ ਤੁਹਾਡਾ ਰੱਖਣ ਦੀ ਜਗ੍ਹਾ ਔਰ ਜਿੰਨਾ ਟਾਈਮ ਤੁਹਾਡੇ ਕੋਲ ਚਾਰਾ ਵਗੈਰਾ ਬੱਕਰੀ ਦਾ ਪੂਰਾ ਫੀਡ ਨਹੀਂ ਹੁੰਦੀ, ਓਨਾ ਟਾਈਮ ਤੁਹਾਨੂੰ ਅਸੀਂ ਬਿਲਕੁਲ ਜਾਨਵਰ ਨਹੀਂ ਦੇਣਾ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਨਹੀਂ ਸਾਨੂੰ ਵੇਚਣ ਦਾ ਲਾਲਚ ਆ, ਬੱਕਰੀ ਪਾਲਣ ਦੇ ਕਿੱਤੇ ਨੂੰ ਅਸੀਂ ਅੱਗੇ ਵਧਾਉਣਾ ਵਾ।
ਹਾਂਜੀ ਹਾਂਜੀ।
ਬੰਦੇ ਕਾਮਯਾਬ ਕਰ ਰਹੇ, ਨਾ ਕਿ ਫੇਲ ਕਰਨੇ ਆ। ਜਿਹੜੀ ਚੀਜ਼ ਦਵਾਂਗੇ, ਸਮਝਾ ਕੇ ਦਵਾਂਗੇ। ਬਾਈ ਜੀ, ਅਗਰ ਤੁਸੀਂ ਬੱਕਰੀ ਰੱਖਣ ਦੇ ਹੈ ਵੀ ਹੈਗੇ ਆ, ਇਹਨੂੰ ਸਾਂਭ ਸਕਦੇ ਆ, ਤਾਂ ਤਾਂ ਅਗਲੇ ਨੂੰ ਆਪ ਕਰਾਵਾਂਗੇ, ਨਹੀਂ ਅਗਲੇ ਨੂੰ ਨਹੀਂ ਬੱਕਰੀ ਆਪਾਂ ਦਿੰਦੇ ਨਹੀਂ। ਆਹ ਬੱਕਰੀ ਆ, ਜਿਵੇਂ ਆਹ ਦੋ ਬੱਚਿਆਂ ਵਾਲੀ ਬੱਕਰੀ ਆ।
ਠੀਕ ਹੈ।
ਬੱਕਰੀ ਅਸੀਂ 20, 21, 22 ਹਜ਼ਾਰ ਚ ਦੇ ਦਈਦੀ ਆ। ਦੋ ਬੱਚੇ ਆ, ਥਣ ਬਹੁਤ ਵਧੀਆ ਦੇਖੋ ਜੀ, ਪੂਰੇ ਵਧੀਆ ਦੇਖੋ, ਮਾਰ ਕੇ ਦਿਖਾਓ ਜੀ। ਆਹ ਦੇਖੋ, ਇਹਦੇ ਮਗਰ ਦੋ ਬੱਚੇ ਆ। ਇਹ ਵੀ ਮਾਸ਼ਾਅੱਲਾ ਬਹੁਤ ਵਧੀਆ, ਇਹ ਲਾਲ ਕਲਰ ਚ ਆ। ਇਹ 20-22 ਹਜ਼ਾਰ ਚ ਦੋ ਬੱਚਿਆਂ ਵਾਲੀ ਬੱਕਰੀ ਦੇ ਦਈਦੀ ਆ। ਜਿਵੇਂ 5-5 ਹਜ਼ਾਰ ਦੇ ਬੱਚੇ ਹੋਣ।
ਠੀਕ ਹੈ।
ਯਾਨੀ ਛੋਟੇ ਬੱਚੇ ਵੀ ਆ। ਉਹ ਮੱਖੀ ਚੀਨੀ ਬੱਕਰੀ। ਇੱਕ ਆਪਣਾ ਬੱਕਰਾ ਤੁਹਾਨੂੰ ਫੜ ਕੇ ਦਿਖਾਉਣਾ ਜੀ ਮੈਂ।
ਠੀਕ ਹੈ ਜੀ, ਦਿਖਾਓ ਜੀ।
ਦਿਖਾਉਣਾ। ਆ ਵੀ ਲੈ, ਬੱਕਰਾ ਲੈ ਕੇ ਵੱਡਾ। ਆਹ ਬੱਕਰੀ ਹੈ ਜਿਵੇਂ ਦੇਖੋ।
ਹਾਂਜੀ ਹਾਂਜੀ।
ਵਧੀਆ ਬੱਕਰੀ ਆ। ਆਹ ਬੱਕਰੀ 22,000, 23,000, ਇਹੀ ਬੱਕਰੀ 30,000, 35,000 ਤੋਂ ਘੱਟ ਨਹੀਂ ਮਿਲਦੀ।
ਠੀਕ ਹੈ।
ਬਾਈ।
ਹਾਂਜੀ ਹਾਂਜੀ।
ਇਹ ਬੱਕਰੀ 30-35 ਹਜ਼ਾਰ ਤੋਂ ਘੱਟ ਨਹੀਂ ਮਿਲਦੀ।
ਠੀਕ ਹੈ ਜੀ।
ਇਹ ਬੱਕਰੀ 22,000, 23,000, 24,000।
ਸਮਝਾ ਕੇ ਹੀ ਦੇਈਦੀ ਆ। ਅਗਰ ਇੱਕ ਗੱਲ ਹੋਰ ਤੁਹਾਡੇ ਚੈਨਲ ਦੇ ਜ਼ਰੀਏ ਮੈਂ ਦੱਸਣਾ ਚਾਹੁੰਦਾ।
ਹਾਂਜੀ ਹਾਂਜੀ।
ਦੇਖੋ, ਨਵਾਂ ਬੰਦਾ ਵਾ ਜਿਹੜਾ, ਉਹ 25,000 ਤੋਂ ਵੱਧ ਬੱਕਰੀ ਨਾ ਲਵੇ।
ਹਾਂਜੀ। ਅੱਛਾ ਜੀ।
ਕਿਉਂ? ਪਹਿਲਾਂ ਆਪਦੇ ਹੱਥ ਸਿੱਧੇ ਕਰੇ।
ਠੀਕ ਹੈ ਜੀ।
ਅਗਰ ਇੱਕਦਮ ਹੀ ਪਊਗਾ ਵੱਡੀ ਬੱਕਰੀ ਨੂੰ, ਨੁਕਸਾਨ ਹੋ ਗਿਆ, ਚੱਲਿਆ ਨਹੀਂ ਸਕਦਾ। ਪਹਿਲੇ ਪੌੜੀ ਤੋਂ ਡਿੱਗ ਪਏਗਾ, ਚੱਲ ਜਾਊਗਾ, ਮਾੜਾ ਮੋਟਾ ਪੈਰ ਹੀ ਹਿੱਲੂਗਾ।
ਠੀਕ ਹੈ ਜੀ।
ਜੇ ਹੁਣ 10ਵੀਂ ਪੌੜੀ ਤੋਂ ਜਾ ਕੇ ਡਿੱਗੇਗਾ ਸਿੱਧਾ, ਜਾਂ ਤਾਂ ਮਣਕੇ ਟੁੱਟਣਗੇ ਜਾਂ ਬੰਦਾ ਹੀ ਜਾਊਗਾ, ਹੈ ਕਿ ਨਹੀਂ?
ਹਾਂਜੀ। ਹਾਂਜੀ ਹਾਂਜੀ।
ਕਿਸੇ ਦਾ ਨੁਕਸਾਨ ਨਹੀਂ ਹੋਵੇ। ਪਹਿਲਾਂ ਇੱਕ ਅੱਧੀ ਜਿਵੇਂ ਪੌੜੀ ਚੜ੍ਹਦਾ, ਦੋ ਪੌੜੀਆਂ ਚੜ੍ਹਦਾ, ਐਂ ਬੰਦਾ ਹੌਲੀ ਹੌਲੀ ਚੜ੍ਹੇ। ਪਰ ਬੰਦਾ ਮੇਨ ਆ ਸਹੀ ਬੰਦਿਆਂ ਦੇ ਨਾਲ ਲਿੰਕ ਰੱਖੇ।
ਠੀਕ ਹੈ ਜੀ।
ਅੱਜ ਕੱਲ੍ਹ ਬੱਕਰੀ ਪਾਲਣ ਦੇ ਕਿੱਤੇ ਵਿੱਚ ਥੋੜ੍ਹਾ ਫਰਾਡ ਵੀ ਹੋ ਰਿਹਾ।
ਹਾਂਜੀ।
ਵੀ ਦੇਖੋ, ਮਾਲ ਦਵਾਉਣ ਦੇ ਵਿੱਚ, ਲੈਣ ਦੇ ਵਿੱਚ ਜਲਦੀ ਨਾ ਕਰੇ ਬੰਦਾ, ਸਮਝ ਕੇ ਲਵੇ, ਚੰਗੇ ਜਾਣਕਾਰ ਦੋ ਚਾਰ ਬੰਦੇ ਫਾਰਮ ਵਿਜ਼ਿਟ ਕਰੇ।
ਹਾਂਜੀ ਹਾਂਜੀ।
ਐ ਨਹੀਂ ਕਿ ਪਹਿਲੇ ਕੋਲ ਹੀ ਚਲੇ ਗਿਆ ਲੈ ਲਓ, ਮੇਰੀ ਗੱਲ ਤੇ ਵੀ ਨਾ ਵਿਸ਼ਵਾਸ ਕਰੋ ਵੀ ਆ ਅਲੱਗ-ਅਲੱਗ ਫਾਰਮਾਂ ਦੇ ਵਿੱਚ ਵਿਜ਼ਿਟ ਕਰਕੇ ਫਿਰ ਦੇਖੋ ਸਮਝੀ ਕਿਹੜਾ ਬੰਦਾ ਕਈ ਸਹੀ ਕੰਮ ਕਹਿੰਦਾ। ਅਗਰ ਅਸੀਂ ਕਿਸੇ ਨੂੰ ਬੱਕਰੀ ਪਵਾ ਕੇ ਦੇਣੀ ਆ, ਉਹਦੇ ਨਾਲ ਨਾਲ ਅਸੀਂ ਇਹ ਚੀਜ਼ ਦਾ ਵੀ ਵਾਅਦਾ ਦੇਈਦਾ ਵੀ ਤੁਹਾਨੂੰ ਇੰਨਾ ਪ੍ਰੋਫਿਟ ਹੋਊਗਾ, ਕੱਢ ਕੇ ਦੇ ਦਈਦਾ ਅਗਲੇ ਨੂੰ। ਇਹ ਜਿਹਾ ਮਾਲ ਪਾਉਂਗੇ ਇੰਨਾ ਪ੍ਰੋਫਿਟ ਹੋਊਗਾ, ਇੰਨੇ ਮਹੀਨਿਆਂ 'ਚ ਪ੍ਰੋਫਿਟ ਚਾਲੂ ਹੋ ਜਾਊਗਾ।
ਠੀਕ ਹੈ।
ਬਹੁਤ ਬੰਦੇ ਕਹਿਣਗੇ ਜੀ 6 ਮਹੀਨੇ ਦਾ ਪ੍ਰੋਫਿਟ ਹੀ ਨਹੀਂ ਹੁੰਦਾ, ਸਾਲ। ਤੁਹਾਨੂੰ ਯਕੀਨ ਮੰਨੋ, ਬੱਕਰੀ ਪਾਲਣ ਦੇ ਕਿੱਤੇ ਵਿੱਚ 1.5 ਮਹੀਨੇ ਤੋਂ ਬਾਅਦ ਪ੍ਰੋਫਿਟ ਸ਼ੁਰੂ ਹੋ ਜਾਂਦਾ ਜੀ।
ਠੀਕ ਹੈ ਜੀ।
ਇਹ ਚੀਜ਼ ਦਾ ਵਾਅਦਾ ਕਰਦੇ ਆ।
ਅੱਛਾ ਜੀ।
ਬੰਦਾ ਕਹੇ ਵੀ 6 ਮਹੀਨੇ ਲੱਗ ਜਾਂਦੇ ਆ, ਸਾਲ ਲੱਗ ਜਾਂਦਾ, 1.5 ਮਹੀਨੇ ਦੇ ਵਿੱਚ ਉਹਨਾਂ ਨੂੰ ਪ੍ਰੋਫਿਟ ਚਾਲੂ ਕਰਕੇ ਦੇ ਦਾਂਗੇ।
ਠੀਕ ਹੈ ਜੀ। ਹਾਂਜੀ, ਡੇਢ ਮਹੀਨੇ ਦਾ।
ਆਹ ਬੱਕਰਾ ਆਪਣੇ ਕੋਲੇ ਦੇਖੋ, ਇਹ ਤੁਹਾਨੂੰ ਮੈਂ ਫੇਰ ਚਾਨਣਾ ਪਾਉਣਾ ਚਾਹੁੰਦਾ, ਜੰਗਲ ਦਾ ਮਾਲ ਜਿਹਨੂੰ ਕਹਿੰਦੇ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਜੰਗਲ ਦੇ ਮਾਲ ਦੇ ਵਿੱਚ ਇਹ ਚੀਜ਼ ਦੀ ਖਾਸੀਅਤ ਹੋਊਗੀ, ਹਾਈਟ ਫੁੱਲ ਛੱਡੂ। ਦੇਖੋ ਹਾਈਟ ਕਿੰਨੀ ਹੈ ਇਹਦੀ, ਡਬਲ ਹੱਡੀ ਦੇ ਵਿੱਚ ਆ, ਪੂਰਾ ਜ਼ਬਰਦਸਤ ਫੇਸ ਪੰਚ, ਉੱਚੇ ਮੱਥੇ ਚਾਹੇ ਬੱਕਰਾ ਜੀ ਇਹ।
ਠੀਕ ਹੈ ਜੀ।
ਠੀਕ ਹੈ, ਤੁਹਾਡੇ ਚੈਨਲ ਦੇ ਜ਼ਰੀਏ ਬਹੁਤ ਬਹੁਤ ਤੁਹਾਡਾ ਧੰਨਵਾਦ। ਸਾਡੇ ਇੱਥੇ ਜੰਗਲ ਦਾ ਮਾਲ ਤੁਸੀਂ ਦਿਖਾਇਆ, ਬਹੁਤ ਬੰਦਿਆਂ ਦੇ ਕਮੈਂਟ ਆਉਂਦੇ ਆ।
Thank you ਜੀ, thank you ਤੁਹਾਡਾ ਜੀ ਬਹੁਤ।
ਤਾਂ ਅਗਲੀ ਜਾਣਕਾਰੀ ਦੇਖੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿਸੇ ਦਾ ਭਲਾ ਹੋਵੇ।
ਹਾਂਜੀ ਹਾਂਜੀ। ਤੇ
ਸਾਨੂੰ ਮਾਲ ਜਿਹੜਾ ਜਾਨਵਰ ਵੇਚਣ ਦੀ ਉਹ ਨਹੀਂ ਹੈ, ਅਸੀਂ ਤਾਂ ਜਾਣਕਾਰੀ ਦਿੰਦੇ ਵੀ ਕੇਰਾਂ ਆ ਕੇ ਸਾਡੇ ਕੋਲ ਸਮਝੋ ਜ਼ਰੂਰ।
ਹਾਂਜੀ।
ਵੀ ਅਗਲੀ ਵੀਡੀਓ ਦੇ ਵਿੱਚ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਜ਼ਿਆਦਾ ਤੋਂ ਜ਼ਿਆਦਾ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ ਸਹੀ ਸਹੀ ਜਾਣਕਾਰੀ ਪਹੁੰਚੇ। ਧੰਨਵਾਦ ਜੀ ਬਹੁਤ ਬਹੁਤ।
ਓਕੇ, thank you, ਤਾਂ Thank.